ਜਿੰਨੇ ਵੀ ਅਸੀਂ ਖੁਦਾ ਦੀ ਹਜ਼ੂਰੀ ਦੇ ਅੰਦਰ ਇਸ ਪਰਮੇਸ਼ਵਰ ਦੇ ਪਵਿੱਤਰ ਔਰ ਮੁਕੱਦਸ ਵਚਨ ਨੂੰ ਸੁਣਨ ਵਾਲੇ ਆ, ਕਹਾਵਤਾਂ ਦੀ ਪੋਥੀ ਉਹਦੇ ਦਸ ਅਧਿਆਇ ਉਹਦਾ ਅਸੀਂ ਜਦੋਂ ਚਾਰ ਵਚਨ ਪੜ੍ਹਦੇ ਆ ਤਾਂ ਪਰਮੇਸ਼ਵਰ ਦਾ ਪਵਿੱਤਰ ਔਰ ਮੁਕੱਦਸ ਵਚਨ ਕੀ ਸਾਨੂੰ ਸਿਖਾਉਂਦਾ ਆ। ਔਰ ਜਦੋਂ ਅਸੀਂ ਸਿੱਖਣ ਵਾਲੇ ਪਾਸੇ ਜਾਵਾਂਗੇ, ਪਰਮੇਸ਼ਵਰ ਸਾਨੂੰ ਬਹੁਤ ਸਧਿਆਈ ਵਾਲੇ ਮਾਰਗ ਵੱਲ ਲੈ ਕੇ ਜਾਏਗਾ ਔਰ ਅਸੀਂ ਬਹੁਤ ਖੁਦਾ ਦੀ ਹਜ਼ੂਰੀ ਵਿੱਚੋਂ ਆਸੀਸ ਪਾਵਾਂਗੇ। ਆਈਏ ਕਹਾਵਤਾਂ ਦੀ ਪੋਥੀ ਦਸ ਅਧਿਆਇ ਉਹਦਾ ਚਾਰ ਵਚਨ ਕੀ ਬਿਆਨ ਕਰਦਾ ਪੜ੍ਹੀਏ।
ਢਿੱਲਾ ਹੱਥ ਕੰਗਾਲ ਕਰਦਾ ਹੈ।
ਢਿੱਲਾ ਹੱਥ ਜਿਹੜਾ ਆ ਉਹ ਇਨਸਾਨ ਨੂੰ ਕੰਗਾਲ ਕਰ ਦਿੰਦਾ ਆ,
ਪਰ ਉੱਦਮੀ ਦਾ ਹੱਥ ਧਨੀ ਬਣਾ ਦਿੰਦਾ ਹੈ।
ਪਰ ਉਦਮੀ ਦਾ ਹੱਥ ਜਿਹੜਾ ਆ ਧਨੀ ਬਣਾਉਂਦਾ। ਇਸ ਕਰਕੇ ਇਹਨਾਂ ਵਚਨਾਂ ਦੀ ਵੱਲ ਵਿਚਾਰ ਕਰਾਂਗੇ। ਤੋ ਪ੍ਰਭੂ ਜੀ ਦਾ ਕਲਾਮ ਕਹਿੰਦਾ ਆ ਕਿ ਅਸੀਂ ਜਦੋਂ ਕਲਾ-, ਖੁਦਾ ਦਾ ਕਲਾਮ ਸੁਣਦੇ ਆ ਤੇ ਇਹਦੇ ਵਚਨ ਦੇ ਵਿੱਚ ਲਿਖਿਆ ਆ ਕਿ ਢਿੱਲਾ ਹੱਥ ਬੰਦੇ ਨੂੰ ਕੰਗਾਲ ਕਰਦਾ, ਢਿੱਲਾ ਹੱਥ ਉਹ ਪਰਮੇਸ਼ਵਰ ਨੂੰ, ਪਰਮੇਸ਼ਵਰ ਦੀ ਕਿਰਪਾ ਤੋਂ ਸਾਨੂੰ ਜੁਦਾ ਕਰਦਾ ਆ। ਔਰ ਜਦੋਂ ਅਸੀਂ ਢਿੱਲੇ ਰਹਿੰਦੇ ਆ ਕੰਮ ਦੇ ਵਿੱਚ, ਢਿੱਲਾ ਹੱਥ ਕੰਗਾਲ ਕਰਦਾ। ਇਸ ਕਰਕੇ ਜੋ ਪਰਮੇਸ਼ਵਰ ਸਾਨੂੰ ਕੰਮ ਦਿੰਦਾ ਆ, ਜੋ ਕਾਰੋਬਾਰ ਦਿੰਦਾ ਆ, ਜਿਹੜਾ ਵੀ ਸਾਨੂੰ ਖੁਦਾ ਨੇ ਆਪਣੀ ਕਿਰਪਾ ਦੇ ਨਾਲ, ਬੁੱਧ ਦੇ ਨਾਲ ਜੋ ਜੋ ਵੀ ਕੰਮ ਦਿੱਤਾ ਆ, ਸਾਨੂੰ ਪੂਰੇ ਉਦਮ ਦੇ ਨਾਲ ਕਰਨਾ ਚਾਹੀਦਾ। ਆਪਣੇ ਜੀਵਨ ਦੇ ਅੰਦਰ ਆਲਸ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਢਿੱਲੇ ਰਹਿੰਦੇ ਹਾਂ ਔਰ ਉਦਮੀ ਨਹੀਂ ਬਣਦੇ, ਤਾਂ ਉਦੋਂ ਸਾਡੀ ਜ਼ਿੰਦਗੀ ਵਿੱਚੋਂ ਉਦੋਂ ਸਾਡੀ ਬਰਕਤ ਜਾਂਦੀ ਹੈ, ਉਦੋਂ ਅਸੀਂ ਕੰਗਾਲ ਤੇ ਉਦੋਂ ਅਸੀਂ ਬਹੁਤ ਨਿਤਾਣੇ ਹੋ ਜਾਂਦੇ ਹਾਂ। ਪਰ ਗੌਰ ਕਰੀਏ, ਜਦੋਂ ਅਸੀਂ ਪ੍ਰਭੂ ਦਾ ਕਲਾਮ ਸੁਣ ਕੇ ਉਦਮੀ ਬਣ ਜਾਂਦੇ ਹਾਂ, ਉਦਮ ਦੇ ਨਾਲ ਕੰਮ ਕਰਦੇ ਹਾਂ, ਉਦਮ ਦੇ ਨਾਲ ਜੋ ਵੀ ਸਾਨੂੰ ਕੰਮ ਮਿਲਿਆ ਹੈ, ਢਿੱਲਾ ਹੱਥ ਕੰਗਾਲ ਕਰਦਾ। ਔਰ ਬਾਈਬਲ ਦੇ ਵਿੱਚ ਲਿਖਿਆ, ਆਲਸੀ ਜਿਹੜਾ ਹੁੰਦਾ ਆ ਉਹ ਸ਼ਿਕਾਰ ਕਰਕੇ ਆਪਣੇ ਮੂੰਹ ਦੇ ਵਿੱਚ ਬੁਰਕੀ ਪਾਉਣੀ ਜਿਹੜੀ ਆ ਉਹਨੂੰ ਉਹ ਵੀ ਔਖਿਆਂ ਲੱਗ ਕਰਦੀ ਹੈ। ਤੋ ਇਸ ਕਰਕੇ ਢਿੱਲੇ ਹੱਥ ਜਿਹੜੇ ਆ ਉਹ ਬੰਦੇ ਨੂੰ ਬਹੁਤ ਜ਼ਿਆਦਾ ਪਸਾਂ ਸੱਟਦੇ ਨੇ। ਕਦੇ ਵੀ ਸਾਨੂੰ ਪ੍ਰਭੂ ਦੇ ਕੰਮ ਵਿੱਚ ਵੀ ਢਿੱਲੇ ਨਹੀਂ ਰਹਿਣਾ ਚਾਹੀਦਾ। ਔਰ ਯਿਰਮੀਯਾਹ ਇਸੇ ਕਰਕੇ ਵਚਨ ਦੇ ਵਿੱਚ ਲਿਖਦਾ ਆ ਕਿ ਜਦੋਂ ਅਸੀਂ ਢਿੱਲਾ ਹੱਥ, ਢਿੱਲੇ ਹੱਥਾਂ ਦੇ ਨਾਲ ਸੇਵਾ ਕਰਾਂਗੇ ਪ੍ਰਭੂ ਦੀ, ਜਿਹੜਾ ਢਿੱਲਾ ਹੋ ਕੇ ਖੁਦਾ ਦਾ ਕੰਮ ਕਰਦਾ ਆ ਉਹ ਸਰਾਪੀ ਹੁੰਦਾ ਹੈ। ਕਦੇ ਵੀ ਸਾਨੂੰ ਪ੍ਰਭੂ ਦੇ ਕੰਮ ਵਿੱਚ ਢਿੱਲ ਨਹੀਂ ਕਰਨੀ ਚਾਹੀਦੀ। ਢਿੱਲ ਜਿਹੜੀ ਹੈ ਉਹ ਬਹੁਤ ਪਸਾਹ ਸੁੱਟ ਦਿੰਦੀ ਹੈ। ਖੁਦਾ ਦੇ ਕਲਾਮ 'ਚ ਲਿਖਿਆ ਕਿ ਨੂਹ ਦੇ ਸਮੇਂ ਦੇ ਵਿੱਚ ਲੋਕਾਂ ਨੇ ਕਿਸ਼ਤੀ ਵਿੱਚ ਜਾਣ ਦੀ ਢਿੱਲ ਕੀਤੀ, ਕੋਈ ਗੱਲ ਨਹੀਂ ਗੀ। ਨੂਹ ਪ੍ਰਚਾਰ ਕਰਦਾ ਸੀ, ਪਰ ਲੋਕ ਜਿਹੜੇ ਸੀ ਉਸ ਵੇਲੇ ਕਿਸ਼ਤੀ ਦੇ ਵਿੱਚ ਨੂਹ ਬੈਠਾ ਏ, ਲੋਕਾਂ ਨੂੰ ਕਹਿੰਦਾ ਕਿਸ਼ਤੀ ਵਿੱਚ ਬੈਠੋ, ਲੋਕਾਂ ਨੇ ਉਹਦੇ ਵੱਲ ਧਿਆਨ ਨਹੀਂ ਕੀਤਾ। ਜਦੋਂ ਬਰਸਾਤ ਹੋਈ ਫਿਰ ਕਿਸ਼ਤੀ ਵੱਲ ਜਾਂਦੇ ਆ, ਉਸ ਵੇਲੇ ਟਾਈਮ ਨਿਕਲ ਗਿਆ, ਜਦੋਂ ਢਿੱਲ ਹੋ ਗਈ ਉਹਨਾਂ ਕੋਲੋਂ, ਮੁੜ ਕੇ ਸਾਰੇ ਪਾਣੀ ਦੇ ਵਿੱਚ ਨਾਸ ਹੋਏ। ਪੰਜ ਕੁਆਰੀਆਂ ਜਿਹੜੀਆਂ ਚਤਰ ਸਨ ਉਹਨਾਂ ਨੇ ਮਸਾਲਾ ਤਿਆਰ ਕੀਤੀਆਂ, ਪੰਜ ਜਿਹੜੀਆਂ ਮੂਰਖ ਸਨ ਉਹਨਾਂ ਨੇ ਢਿੱਲ ਕੀਤੀ, ਕੋਈ ਗੱਲ ਨਹੀਂ, ਮੁੱਲ ਵਾਲਿਆਂ ਕੋਲੋਂ ਜਾਵਾਂਗੇ, ਉਸ ਵੇਲੇ ਤਿਆਰ ਹੋ ਜਾਵਾਂਗੇ। ਔਰ ਮੁੜ ਕੇ ਜਦੋਂ ਢਿੱਲ ਕੀਤੀ, ਮੁੜ ਉਹਨਾਂ ਦੇ ਕੋਲੋਂ ਵੇਲਾ ਹੱਥ ਨਾ ਆਇਆ। ਮੁੜ ਕੇ ਬੂਹਾ ਖੜਕਾਉਂਦੀਆਂ ਰਹੀਆਂ, ਉਹਨਾਂ ਨੂੰ ਸਵਰਗ ਵਿੱਚ ਜਾਣ ਵਾਸਤੇ, ਪਾਤਸ਼ਾਹ ਦੇ ਨਾਲ ਜਾਣ ਵਾਸਤੇ ਟਾਈਮ ਨਾ ਮਿਲਿਆ। ਇਸੇ ਤਰ੍ਹਾਂ ਬਰਕਤ ਦਾ ਵੀ ਇੱਕ ਸਮਾਂ ਠਹਿਰਾਇਆ ਹੁੰਦਾ ਆ, ਪਰਮੇਸ਼ਵਰ ਨੇ ਇੱਕ ਸਮਾਂ ਦਿੱਤਾ ਹੁੰਦਾ ਆ ਜਿਹੜਾ ਮੇਰੀ ਤੁਹਾਡੀ ਬਰਕਤ ਵਾਸਤੇ ਹੁੰਦਾ। ਜਦੋਂ ਅਸੀਂ ਉਸ ਕੰਮ ਦੇ ਵਿੱਚੋਂ ਢਿੱਲੇ ਹੋ ਜਾਂਦੇ ਆ, ਫਿਰ ਅਸੀਂ ਕੰਗਾਲ ਰਹਿ ਜਾਂਦੇ ਆ। ਪਰਮੇਸ਼ਵਰ ਕਹਿੰਦਾ ਆ ਕਿ ਪ੍ਰਭੂ ਚਾਹੁੰਦਾ ਆ ਕਿ ਅਸੀਂ ਬਹੁਤ ਆਤਮਿਕ ਰੂਪ ਦੇ ਵਿੱਚ ਵੀ ਧਨੀ ਬਣ ਜਾਈਏ ਔਰ ਇਸ ਸੰਸਾਰ ਦੀਆਂ ਬਰਕਤਾਂ ਦੇ ਵਿੱਚ ਵੀ ਧਨੀ ਬਣ ਜਾਈਏ। ਜਦੋਂ ਤੁਸੀਂ ਮਲਾਕੀਆ ਦੀ ਪੋਥੀ ਤਿੰਨ ਅਧਿਆਇ ਵਿੱਚ ਵੀ ਪੜ੍ਹੋਗੇ ਤੇ ਉੱਥੇ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਡੀ ਫਸਲ ਵਧਾਵਾਂਗਾ, ਮੈਂ ਤੁਹਾਡਾ ਇੱਜੜ ਵਧਾਵਾਂਗਾ। ਪਰਮੇਸ਼ਵਰ ਧਨੀ ਬਣਾਉਣਾ ਚਾਹੁੰਦਾ, ਪਰ ਉਦਮੀਆਂ ਨੂੰ। ਜਦੋਂ ਅਸੀਂ ਉਦਮੀ ਬਣਾਂਗੇ, ਜਦੋਂ ਅਸੀਂ ਬਹੁਤ ਜ਼ਿਆਦਾ ਉਦਮ ਕਰਾਂਗੇ, ਖੁਦਾਵੰਦ ਯਿਸੂ ਮਸੀਹ ਨੇ ਇੱਕ ਵਾਰੀ ਦ੍ਰਿਸ਼ਟਾਂਤ ਦਿੱਤਾ, ਇੱਕ ਨੂੰ ਪੰਜ ਤੋੜੇ ਦਿੱਤੇ, ਇੱਕ ਨੂੰ ਦੋ ਤੋੜੇ, ਇੱਕ ਨੂੰ ਇੱਕ ਤੋੜਾ। ਪੰਜਾਂ ਵਾਲੇ ਨੇ ਉਦਮ ਕੀਤਾ, ਉਹਨੇ ਪੰਜ ਹੋਰ ਕਮਾਏ। ਜਿਹਨੇ ਦੋ ਲਏ ਸੀ ਉਹਨੇ ਵੀ ਉਦਮ ਕੀਤਾ, ਉਹਨੇ ਹੋਰ ਕਮਾਏ। ਜਦੋਂ ਹਿਸਾਬ ਲੈਣ ਲੱਗਾ ਮਾਲਕ ਅਤੇ ਉਸ ਵੇਲੇ ਜਿਹਨੇ ਪੰਜ ਲਏ ਸੀ ਉਹ ਕਹਿੰਦਾ, ਸੁਆਮੀ ਜੀ ਤੁਸੀਂ ਮੈਨੂੰ ਪੰਜ ਦਿੱਤੇ, ਮੈਂ ਪੰਜ ਹੋਰ ਕਮਾਏ। ਕਹਿੰਦੇ ਸਾਬਾਸ, ਤੂੰ ਤੇ ਬਹੁਤ ਸਾਰੇ ਉੱਤੇ ਅਖਤਿਆਰ ਕਰੇਗਾ। ਇਸੇ ਤਰ੍ਹਾਂ ਜਿਸ ਨੇ ਦੋ ਤੋੜੇ ਲਏ ਉਹਨੇ ਵੀ ਕਿਹਾ, ਸੁਆਮੀ ਜੀ ਮੈਨੂੰ ਦੋ ਦਿੱਤੇ, ਮੈਂ ਦੋ ਹੋਰ ਕਮਾਏ ਆ। ਉਸਦੇ ਉਸਦੇ ਮਾਲਕ ਨੇ ਉਸਨੂੰ ਕਿਹਾ, ਸਾਬਾਸ, ਤੂੰ ਤੇ ਥੋੜੇ ਵਿੱਚ ਵੀ ਵਫਾਦਾਰ ਆ, ਬਹੁਤ ਵਧੀਆ, ਤੂੰ ਹੋਰ ਉੱਤੇ ਅਖਤਿਆਰ ਕਰੇਗਾ। ਜਿਸ ਨੇ ਇੱਕ ਲਿਆ ਸੀ ਉਹ ਆਲਸੀ ਸੀ, ਉਹ ਢਿੱਲਾ ਸੀ, ਉਹਨੇ ਜਿੰਨਾ ਲਿਆ ਓਨਾ ਆ ਕੇ ਦਿਖਾਇਆ। ਉਹਨੂੰ ਕਹਿੰਦਾ, ਹੇ ਆਲਸੀ ਚਾਕਰ, ਤੈਨੂੰ ਚਾਹੀਦਾ ਸੀ ਮੇਰੇ ਇਹਨਾਂ ਰੁਪਿਆਂ ਨੂੰ ਤੂੰ ਕੰਗਾਲਾਂ ਨੂੰ ਦਿੰਦਾ, ਜਾਂ ਕਿਤੇ ਦਿੰਦਾ ਮੈਂ ਵਿਆਜ ਸਣੇ ਉਹਨਾਂ ਕੋਲੋਂ ਲੈਂਦਾ, ਪਰ ਤੂੰ ਢਿੱਲਾ ਰਿਹਾ। ਇਸ ਕਰਕੇ ਹੇ ਆਲਸੀ, ਤੂੰ ਜਿਹੜਾ ਤੇਥੋਂ ਹੈਗਾ ਉਹ ਵੀ ਹੋਰ ਕਿਸੇ ਨੂੰ ਦਿੱਤਾ ਜਾਂਦਾ ਹੈ। ਇਸ ਕਰਕੇ ਗੌਰ ਕਰੀਏ ਪ੍ਰਭੂ ਦੇ ਕਲਾਮ ਦੀ ਵੱਲ, ਜਿਹੜੇ ਉਦਮ ਦੇ ਨਾਲ ਰੱਬ ਦੇ ਕੰਮ ਨੂੰ ਮੰਨ ਕੇ ਵਿਸ਼ਵਾਸ ਕਰਕੇ ਪ੍ਰਭੂ ਦਾ ਕੰਮ ਉਦਮ ਦੇ ਨਾਲ ਕਰਦੇ ਆ। ਦੁਆ ਕਰਨੀ ਉਦਮ ਦੇ ਨਾਲ ਦੁਆ ਕਰਨੀ, ਬਾਈਬਲ ਪੜ੍ਹਨੀ ਉਦਮ ਦੇ ਨਾਲ ਬਾਈਬਲ ਪੜ੍ਹਨੀ, ਔਰ ਬੰਦਗੀ ਤੇ ਜਾਣਾ ਉਦਮ ਦੇ ਨਾਲ ਬੰਦਗੀ ਤੇ ਜਾਣਾ, ਸੇਵਾ ਕਰਨੀ ਰੱਬ ਦੀ ਉਹ ਵੀ ਉਦਮ ਦੇ ਨਾਲ ਕਰਨਾ, ਆਲਸ ਪੁਣੇ ਦੇ ਨਾਲ ਨਹੀਂ, ਢਿੱਲੇ ਹੱਥਾਂ ਦੇ ਨਾਲ ਨਹੀਂ। ਅੱਜ ਬਹੁਤ ਲੋਕ ਆ, ਸੇਵਾ ਕਰਨੀ ਹੋਵੇ ਕਦੀ ਪੈਰ ਅੱਗੇ ਕਦੀ ਪਿੱਛੇ, ਕਦੀ ਕਰਨੀ ਆ ਕਦੀ ਨਹੀਂ ਕਰਨੀ। ਇਸ ਕਰਕੇ ਪਰਮੇਸ਼ਵਰ ਇਹੋ ਜਿਹੇ ਲੋਕਾਂ ਨੂੰ ਕਿਵੇਂ ਪਸੰਦ ਕਰੇਗਾ? ਸਾਨੂੰ ਪਸ- ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਅਸੀਂ ਕਿੰਨੇ ਜ਼ਿਆਦਾ ਉਦਮੀ ਬਣ ਕੇ ਪ੍ਰਭੂ ਦੇ ਕੰਮ ਦੇ ਵਿੱਚ ਅੱਗੇ ਵਧਦੇ ਜਾਈਏ। ਇਸ ਕਰਕੇ ਭੈਣੋ, ਭਰਾਓ, ਬੱਚਿਓ, ਨੌਜਵਾਨੋ, ਅੱਜ ਸਾਨੂੰ ਪਰਮੇਸ਼ਵਰ ਦੇ ਵਿੱਚ ਉਦਮ ਕਰਨ ਦੀ ਲੋੜ ਆ। ਦੁਆ ਉਦਮੀ ਬਣ ਕੇ ਕਰਿਆ ਕਰੋ, ਵਚਨ ਉਦਮੀ ਬਣ ਕੇ ਸਾਨੂੰ ਪੜ੍ਹਨਾ ਚਾਹੀਦਾ। ਔਰ ਇਸੇ ਤਰ੍ਹਾਂ ਜਦੋਂ ਉਦਮੀ ਬਣ ਕੇ ਪ੍ਰਭੂ ਦਾ ਕੰਮ ਕਰਾਂਗੇ ਤੇ ਬਾਈਬਲ ਵਿੱਚ ਲਿਖਿਆ ਆ ਕਿ ਉਦਮੀ ਦਾ ਹੱਥ ਧਨੀ ਬਣਾਉਂਦਾ ਹੈ। ਤੁਸੀਂ ਆਤਮਿਕ ਵਿੱਚ ਵੀ ਧਨੀ ਬਣ ਜਾਓਗੇ, ਸਰੀਰਕ ਤੌਰ ਤੇ ਵੀ ਧਨੀ ਬਣ ਜਾਓਗੇ, ਜਦੋਂ ਤੁਸੀਂ ਖੁਦਾ ਦਾ ਵਚਨ ਮੰਨ ਕੇ ਢਿੱਲਾ ਹੱਥ ਨਹੀਂ ਕਰੋਗੇ, ਉਦਮੀ ਬਣ ਕੇ ਉਦਮੀ ਬਣ ਕੇ ਕੰਮ ਕਰੋਗੇ। ਔਰ ਬਾਈਬਲ ਦੇ ਵਿੱਚ ਲਿਖਿਆ ਜਿਹੜਾ ਕੰਮ ਤੋਂ ਨੱਕ ਬੁੱਲ ਵੱਟਦਾ ਆ ਉਹ ਰੋਟੀ ਵੀ ਨਾ ਖਾਵੇ। ਇਸੇ ਕਰਕੇ ਪੌਲੁਸ ਨੇ ਆਪਣੀਆਂ ਪੱਤਰੀਆਂ ਦੇ ਵਿੱਚ ਕਿਹਾ ਵੀ ਢਿੱਲ ਨਹੀਂ ਸਾਡੇ ਜੀਵਨ 'ਚ ਚਾਹੀਦੀ, ਸਾਨੂੰ ਉਦਮੀ ਬਣ ਕੇ ਕੰਮ ਕਰਨਾ ਚਾਹੀਦਾ। ਜਦੋਂ ਅਸੀਂ ਉਦਮੀ ਬਣ ਕੇ ਉਦਮੀ ਉਦਮ ਜਿਹੜਾ ਜ਼ੋਰ ਜਿਹੜਾ ਦਿੰਦਾ ਉਹ ਪ੍ਰਭੂ ਦਿੰਦਾ ਹੈ। ਤੇ ਇਸ ਕਰਕੇ ਪ੍ਰਭੂ ਦੀ ਹਜ਼ੂਰੀ ਵਿੱਚ ਝੁਕੇ ਰਹਿਣਾ ਚਾਹੀਦਾ ਔਰ ਅਮੀਰ ਬਣਨ ਵਾਸਤੇ ਵੀ ਝੁਕੇ ਰਹਿਣਾ ਚਾਹੀਦਾ। ਜਦੋਂ ਅਸੀਂ ਪ੍ਰਭੂ ਦੇ ਅਧੀਨ ਹੋ ਜਾਵਾਂਗੇ, ਪਰਮੇਸ਼ਵਰ ਦੇ ਅਧੀਨ ਹੋ ਜਾਵਾਂਗੇ, ਯਾਦ ਰੱਖੋ ਬਾਈਬਲ ਵਿੱਚ ਲਿਖਿਆ ਆ ਤਿਮੋਥਿਉਸ ਦੇ ਖਤ ਵਿੱਚ, ਭਗਤੀ ਸਾਰੀਆਂ ਗੱਲਾਂ ਵਿੱਚ ਲਾਹੇਵੰਦ ਆ, ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਹੁਣ ਦੇ ਸਮੇਂ ਦੇ ਵਿੱਚ ਵੀ ਬੰਦਗੀ ਕਰੋਗੇ ਉਦਮੀ ਬਣ ਕੇ। ਇਸ ਸਮੇਂ ਵਿੱਚ ਵੀ ਇਮਾਨਦਾਰਾਂ ਤੋਂ ਕੋਈ ਵੀ ਬੰਦਾ ਹੋਰ ਸੁਖੀ ਨਹੀਂ ਵੱਧ। ਸੁਖੀ ਆ, ਧਨੀ ਆ ਤੇ ਉਹ ਇਮਾਨਦਾਰ ਆ। ਗੌਰ ਕਰੀਏ, ਜਦੋਂ ਤੁਸੀਂ ਸੁੱਖ ਲਓਗੇ ਆਪਣੀ ਜ਼ਿੰਦਗੀ ਵਿੱਚ ਲੈਣਾ ਚਾਹੁੰਦੇ ਜੋ, ਤੇ ਅੱਜ ਉਦਮੀ ਬਣ ਕੇ ਕੰਮ ਕਰੀਏ, ਪ੍ਰਭੂ ਦਾ ਵੀ ਕੰਮ ਕਰੀਏ, ਔਰ ਖੁਦਾਵੰਦ ਬਹੁਤ ਬਹੁਤ ਵਧਾਵੇਗਾ, ਬਹੁਤ ਆਸ਼ੀਸ਼ ਦੇਵੇਗਾ। ਖੁਦਾਵੰਦ ਯਿਸੂ ਮਸੀਹ ਦੇ ਵਸੀਲੇ, ਆਮੀਨ। ਆਈਏ ਅੱਖਾਂ ਬੰਦ ਕਰਾਂਗੇ। ਪਿਆਰੇ ਯਿਸੂ ਨਾਸਰੀ, ਅੱਜ ਤੇਰੇ ਬੱਚਿਆਂ ਨੇ ਜੋ ਵੀ ਵਚਨ ਸੁਣਿਆ, ਇਹਨਾਂ ਨੂੰ ਬਹੁਤ ਬਰਕਤ ਦੇ, ਬੜੇ ਆਸ਼ੀਸ਼ ਦੇ। ਤੇਰਾ ਫਜ਼ਲ ਤੇਰੇ ਬੱਚਿਆਂ ਦੇ ਨਾਲ ਹੋਵੇ, ਸਾਰੀਆਂ ਆਸਾਂ ਪੂਰੀਆਂ ਕਰ ਔਰ ਤੇਰੀ ਕਿਰਪਾ ਦੇ ਨਾਲ ਜਿੱਥੇ ਵੀ ਖੁਦਾਵੰਦ ਜਾਣ ਸਫਲਤਾ ਪਾਉਣ, ਆਸਾਂ ਪੂਰੀਆਂ ਕਰ, ਬਰਕਤ।